ਪਿਆਰੇ ਦੋਸਤੋ, ਅੱਜ ਅਸੀਂ ਐਨਾਲੌਗ ਤੋਂ ਡਿਜੀਟਲ ਕਨਵਰਟਰਾਂ ਭਾਵ ADCs ਦੀਆਂ ਪ੍ਰਦਰਸ਼ਨ ਵਿਸ਼ੇਸ਼ਤਾਵਾਂ ਅਤੇ ਉਹਨਾਂ ਦੇ ਉਪਯੋਗਾਂ ਬਾਰੇ ਜਾਣਾਂਗੇ। ਇਲੈਕਟ੍ਰੋਨਿਕਸ ਵਿੱਚ ADC ਬਹੁਤ ਮਹੱਤਵਪੂਰਨ ਹਨ ਕਿਉਂਕਿ ਇਹ ਸਾਨੂੰ ਅਸਲ ਸੰਸਾਰ ਦੇ ਸਿਗਨਲਾਂ ਨੂੰ ਡਿਜੀਟਲ ਰੂਪ ਵਿੱਚ ਬਦਲਣ ਵਿੱਚ ਮਦਦ ਕਰਦੇ ਹਨ। ਉਦਾਹਰਣ ਵਜੋਂ, ਆਵਾਜ਼, ਤਾਪਮਾਨ ਜਾਂ ਰੌਸ਼ਨੀ ਐਨਾਲੌਗ ਸਿਗਨਲ ਹੁੰਦੇ ਹਨ, ਪਰ ਕੰਪਿਊਟਰ ਅਤੇ ਡਿਜੀਟਲ ਸਰਕਿਟ ਸਿਰਫ ਡਿਜੀਟਲ ਸਿਗਨਲਾਂ ਨਾਲ ਕੰਮ ਕਰਦੇ ਹਨ। ਇਸ ਲਈ ਅਸੀਂ ਇੱਕ ADC ਦੀ ਵਰਤੋਂ ਕਰਦੇ ਹਾਂ ਤਾਂ ਜੋ ਇਹਨਾਂ ਐਨਾਲੌਗ ਸਿਗਨਲਾਂ ਨੂੰ ਡਿਜੀਟਲ ਸਿਗਨਲਾਂ ਵਿੱਚ ਬਦਲਿਆ ਜਾ ਸਕੇ ਅਤੇ ਡਿਜੀਟਲ ਸਰਕਟਾਂ ਦੁਆਰਾ ਪ੍ਰੋਸੈਸ ਕੀਤਾ ਜਾ ਸਕੇ। ਇਸ ਲੈਕਚਰ ਵਿੱਚ ਅਸੀਂ ਪਹਿਲਾਂ ਇੱਕ ADC ਦੇ ਵੱਖ-ਵੱਖ ਪ੍ਰਦਰਸ਼ਨ ਵਿਸ਼ੇਸ਼ਤਾਵਾਂ ਬਾਰੇ ਗੱਲ ਕਰਾਂਗੇ। ਇਸ ਦਾ ਅਰਥ ਇਹ ਹੈ ਕਿ ਅਸੀਂ ਇਹ ਜਾਣਾਂਗੇ ਕਿ ਇੱਕ ADC ਕਿੰਨਾ ਚੰਗਾ ਕੰਮ ਕਰ ਰਿਹਾ ਹੈ, ਇਹ ਕਿਵੇਂ ਮਾਪਿਆ ਜਾਂਦਾ ਹੈ। ਇਸ ਤੋਂ ਬਾਅਦ ਅਸੀਂ ਕੁਝ ਆਮ ਉਪਯੋਗ ਵੇਖਾਂਗੇ ਜਿੱਥੇ ADC ਦੀ ਵਰਤੋਂ ਕੀਤੀ ਜਾਂਦੀ ਹੈ। ਆਓ ਹੁਣ ਅਸੀਂ ADC ਦੀ ਪਹਿਲੀ ਮਹੱਤਵਪੂਰਨ ਪ੍ਰਦਰਸ਼ਨ ਵਿਸ਼ੇਸ਼ਤਾ ਨਾਲ ਸ਼ੁਰੂਆਤ ਕਰੀਏ, ਜੋ ਹੈ ਇਸ ਦੀ ਰੈਜ਼ੋਲਿਊਸ਼ਨ। ਰੈਜ਼ੋਲਿਊਸ਼ਨ ਦੱਸਦੀ ਹੈ ਕਿ ਐਨਾਲੌਗ ਇਨਪੁਟ ਵਿੱਚ ਹੋਣ ਵਾਲਾ ਸਭ ਤੋਂ ਛੋਟਾ ਬਦਲਾਅ ADC ਵੱਲੋਂ ਕਿਵੇਂ ਪਤਾ ਲਾਇਆ ਜਾ ਸਕਦਾ ਹੈ। ਇਹ ਦੱਸਦੀ ਹੈ ਕਿ ਇਨਪੁਟ ਵੋਲਟੇਜ ਨੂੰ ਕਿੰਨੇ ਛੋਟੇ ਡਿਜੀਟਲ ਲੈਵਲਾਂ ਵਿੱਚ ਵੰਡਿਆ ਜਾ ਸਕਦਾ ਹੈ। ADC ਦੀ ਰੈਜ਼ੋਲਿਊਸ਼ਨ ਇਸ ਗੱਲ ਉੱਤੇ ਨਿਰਭਰ ਕਰਦੀ ਹੈ ਕਿ ਇੱਕ ਡਿਜੀਟਲ ਆਊਟਪੁੱਟ ਨੂੰ ਦਰਸਾਉਣ ਲਈ ਕਿੰਨੇ ਬਿਟ ਵਰਤੇ ਜਾਂਦੇ ਹਨ। ਉਦਾਹਰਣ ਵਜੋਂ, ਜੇ ਸਾਡੇ ਕੋਲ 3 ਬਿਟ ADC ਹੈ, ਤਾਂ ਇਹ ਸਾਨੂੰ 8 ਵੱਖ-ਵੱਖ ਡਿਜੀਟਲ ਲੈਵਲ ਦੇ ਸਕਦਾ ਹੈ, ਕਿਉਂਕਿ 2 raised to power 3 is 8। ਇਸ ਦਾ ਅਰਥ ਹੈ ਕਿ ਇਨਪੁਟ ਵੋਲਟੇਜ ਰੇਂਜ ਨੂੰ 8 ਬਰਾਬਰ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਜੇ ਅਸੀਂ ਬਿਟਾਂ ਦੀ ਗਿਣਤੀ 4 ਕਰ ਦਈਏ ਤਾਂ ਸਾਨੂੰ 16 ਲੈਵਲ ਮਿਲਦੇ ਹਨ। ਇਸ ਲਈ ਬਿਟਾਂ ਦੀ ਵੱਧ ਗਿਣਤੀ ਦਾ ਮਤਲਬ ਹੈ ਬਿਹਤਰ ਰੈਜ਼ੋਲਿਊਸ਼ਨ। ਬਿਹਤਰ ਰੈਜ਼ੋਲਿਊਸ਼ਨ ADC ਨੂੰ ਐਨਾਲੌਗ ਇਨਪੁਟ ਸਿਗਨਲ ਵਿੱਚ ਹੋਣ ਵਾਲੇ ਛੋਟੇ ਬਦਲਾਅ ਨੂੰ ਵੀ ਪਛਾਣਨ ਵਿੱਚ ਮਦਦ ਕਰਦੀ ਹੈ। ਇਹ ਉਦੋਂ ਲਾਭਕਾਰੀ ਹੁੰਦੀ ਹੈ ਜਦੋਂ ਸਾਨੂੰ ਬਹੁਤ ਹੀ ਸਹੀ ਨਤੀਜੇ ਚਾਹੀਦੇ ਹੋਣ, ਜਿਵੇਂ ਕਿ ਮੈਡੀਕਲ ਉਪਕਰਨ ਜਾਂ ਵਿਗਿਆਨਿਕ ਮਾਪਾਂ ਵਿੱਚ। ਰੈਜ਼ੋਲਿਊਸ਼ਨ ਨੂੰ ਮਾਪਣ ਲਈ ਇਨਪੁਟ ਵੋਲਟੇਜ ਰੇਂਜ ਨੂੰ ਕੁੱਲ ਲੈਵਲਾਂ ਦੀ ਗਿਣਤੀ ਨਾਲ ਭਾਗ ਦਿੱਤਾ ਜਾਂਦਾ ਹੈ। ਇਹ ਲੈਵਲ 2 raised power n ਭਾਵ 2 ਦੀ ਘਾਤ ਬਿਟਾਂ ਦੀ ਗਿਣਤੀ ਦੇ ਬਰਾਬਰ ਹੁੰਦੇ ਹਨ। ਉਦਾਹਰਣ ਵਜੋਂ, ਜੇ ਇਨਪੁਟ ਰੇਂਜ 0 ਤੋਂ 5 ਵੋਲਟ ਤੱਕ ਹੈ ਅਤੇ 10 ਬਿਟ ADC ਹੈ, ਤਾਂ ਲੈਵਲਾਂ ਦੀ ਗਿਣਤੀ 1024 ਹੋਵੇਗੀ ਅਤੇ ਹਰ ਲੈਵਲ ਲਗਭਗ 4.88 ਮਿਲੀਵੋਲਟ ਨੂੰ ਦਰਸਾਏਗਾ।
ਅਸਲ ADC IC ਵਿੱਚ ਰੈਜ਼ੋਲਿਊਸ਼ਨ ਡਾਟਾ ਸ਼ੀਟ ਵਿੱਚ ਦਰਸਾਇਆ ਗਿਆ ਹੁੰਦਾ ਹੈ ਕਿ ਇਹ ਕਿੰਨੇ ਬਿਟਾਂ ਦੀ ਹੈ। ਇਸ ਲਈ ਜਦੋਂ ਅਸੀਂ ਕਿਸੇ ਵੀ ਐਪਲੀਕੇਸ਼ਨ ਲਈ ADC ਚੁਣਦੇ ਹਾਂ, ਤਾਂ ਰੈਜ਼ੋਲਿਊਸ਼ਨ ਦੀ ਜਾਂਚ ਕਰਨੀ ਇੱਕ ਮਹੱਤਵਪੂਰਨ ਕਦਮ ਹੁੰਦਾ ਹੈ। ਹੁਣ ਅਸੀਂ ADC ਦੀ ਇੱਕ ਹੋਰ ਮਹੱਤਵਪੂਰਨ ਪ੍ਰਦਰਸ਼ਨ ਵਿਸ਼ੇਸ਼ਤਾ, ਇਸ ਦੀ ਸ਼ੁੱਧਤਾ ਭਾਵ ਐਕੂਰੇਸੀ ਬਾਰੇ ਗੱਲ ਕਰਾਂਗੇ। ਐਕੂਰੇਸੀ ਦੱਸਦੀ ਹੈ ਕਿ ADC ਵੱਲੋਂ ਦਿੱਤਾ ਗਿਆ ਡਿਜੀਟਲ ਆਊਟਪੁੱਟ ਅਸਲੀ ਐਨਾਲੌਗ ਇਨਪੁਟ ਮੁੱਲ ਦੇ ਕਿੰਨਾ ਨੇੜੇ ਹੈ। ਸਰਲ ਸ਼ਬਦਾਂ ਵਿੱਚ, ਭਾਵੇਂ ਰੈਜ਼ੋਲਿਊਸ਼ਨ ਵੱਧ ਹੋਵੇ, ਪਰ ADC ਨੂੰ ਦਿੱਤੇ ਇਨਪੁਟ ਲਈ ਸਹੀ ਆਊਟਪੁੱਟ ਵੀ ਦੇਣਾ ਚਾਹੀਦਾ ਹੈ। ਜੇ ਅਸਲੀ ਐਨਾਲੌਗ ਮੁੱਲ ਅਤੇ ਕਨਵਰਟ ਕੀਤੇ ਡਿਜੀਟਲ ਆਊਟਪੁੱਟ ਵਿੱਚ ਅੰਤਰ ਹੋਵੇ, ਤਾਂ ਉਸ ਅੰਤਰ ਨੂੰ ਐਰਰ ਕਿਹਾ ਜਾਂਦਾ ਹੈ। ਐਕੂਰੇਸੀ ਕਈ ਕਾਰਕਾਂ ਉੱਤੇ ਨਿਰਭਰ ਕਰਦੀ ਹੈ, ਜਿਵੇਂ ਕਿ ADC ਵਿੱਚ ਅੰਦਰੂਨੀ ਐਰਰ, ਨੋਇਜ਼ ਅਤੇ ਨਾਨ ਲੀਨੀਅਰਿਟੀ। ਇਹ ਸਾਰੇ ਕਾਰਕ ਆਊਟਪੁੱਟ ਨੂੰ ਸਹੀ ਮੁੱਲ ਨਾਲੋਂ ਥੋੜ੍ਹਾ ਵੱਧ ਜਾਂ ਘੱਟ ਕਰ ਸਕਦੇ ਹਨ। ADC ਦੀ ਐਕੂਰੇਸੀ ਨੂੰ ਮਾਪਣ ਲਈ ਅਸੀਂ ਕਿਸੇ ਦਿੱਤੇ ਹੋਏ ਇਨਪੁਟ ਲਈ ਅਸਲੀ ਆਊਟਪੁੱਟ ਮੁੱਲ ਦੀ ਤੁਲਨਾ ਆਦਰਸ਼ ਆਊਟਪੁੱਟ ਮੁੱਲ ਨਾਲ ਕਰਦੇ ਹਾਂ। ਇਹਨਾਂ ਵਿਚਲਾ ਅੰਤਰ ਐਰਰ ਦੇ ਰੂਪ ਵਿੱਚ ਦਰਸਾਇਆ ਜਾਂਦਾ ਹੈ। ਇਹ ਐਰਰ ਆਮ ਤੌਰ ਤੇ ਫੁੱਲ ਸਕੇਲ ਮੁੱਲ ਦੇ ਪ੍ਰਤੀਸ਼ਤ ਵਜੋਂ ਜਾਂ ਸਭ ਤੋਂ ਘੱਟ ਮਹੱਤਵਪੂਰਨ ਬਿਟ ਭਾਵ LSB ਦੇ ਰੂਪ ਵਿੱਚ ਮਾਪਿਆ ਜਾਂਦਾ ਹੈ। ਉਦਾਹਰਣ ਵਜੋਂ, ਜੇਕਰ ਕਿਸੇ ADC ਦੀ ਐਕੂਰੇਸੀ ±1 LSB ਹੈ, ਤਾਂ ਇਸ ਦਾ ਅਰਥ ਹੈ ਕਿ ਆਊਟਪੁੱਟ ਸਹੀ ਮੁੱਲ ਨਾਲੋਂ ਇੱਕ ਲੈਵਲ ਵੱਧ ਜਾਂ ਘੱਟ ਹੋ ਸਕਦਾ ਹੈ। ਇਸ ਤਰ੍ਹਾਂ ਐਕੂਰੇਸੀ ਸਾਨੂੰ ਦੱਸਦੀ ਹੈ ਕਿ ADC ਦਾ ਆਊਟਪੁੱਟ ਕਿੰਨਾ ਭਰੋਸੇਯੋਗ ਹੈ ਅਤੇ ਜ਼ਿਆਦਾ ਐਕੂਰੇਸੀ ਉਹਨਾਂ ਐਪਲੀਕੇਸ਼ਨਾਂ ਵਿੱਚ ਬਹੁਤ ਜ਼ਰੂਰੀ ਹੁੰਦੀ ਹੈ ਜਿੱਥੇ ਥੋੜ੍ਹਾ ਜਿਹਾ ਵੀ ਐਰਰ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ, ਜਿਵੇਂ ਕਿ ਡਿਜੀਟਲ ਮਾਪ ਯੰਤਰ ਜਾਂ ਕੰਟਰੋਲ ਸਿਸਟਮ। ਹੁਣ ਆਓ ਅਸੀਂ ADC ਦੀ ਅਗਲੀ ਵਿਸ਼ੇਸ਼ਤਾ ਵੱਲ ਚੱਲੀਏ, ਜੋ ਕਿ ਹੈ ਇਸ ਦੀ ਸੈਂਪਲਿੰਗ ਰੇਟ ਜਾਂ ਸੈਂਪਲਿੰਗ ਫ੍ਰੀਕੁਐਂਸੀ। ਸੈਂਪਲਿੰਗ ਰੇਟ ਸਾਨੂੰ ਦੱਸਦੀ ਹੈ ਕਿ ਇੱਕ ADC ਇੱਕ ਸਕਿੰਟ ਵਿੱਚ ਕਿੰਨੀ ਵਾਰ ਐਨਾਲੌਗ ਇਨਪੁਟ ਸਿਗਨਲ ਦੇ ਨਮੂਨੇ ਭਾਵ ਸੈਂਪਲ ਲੈਂਦਾ ਹੈ। ਸੈਂਪਲਿੰਗ ਰੇਟ ਸੈਂਪਲ ਪਰ ਸਕਿੰਟ ਜਾਂ ਹਰਟਜ਼ ਵਿੱਚ ਮਾਪੀ ਜਾਂਦੀ ਹੈ। ਜੇ ਸੈਂਪਲਿੰਗ ਰੇਟ ਵੱਧ ਹੋਵੇ, ਤਾਂ ADC input signal ਦੀ ਜ਼ਿਆਦਾ ਵਾਰ ਜਾਂਚ ਕਰਦਾ ਹੈ, ਜਿਸ ਨਾਲ ਤੇਜ਼ੀ ਨਾਲ ਬਦਲ ਰਹੇ ਸਿਗਨਲਾਂ ਲਈ ਹੋਰ ਵਧੀਆ ਡਿਜੀਟਲ ਆਊਟਪੁੱਟ ਮਿਲਦੀ ਹੈ। ਇੱਥੇ ਇੱਕ ਮਹੱਤਵਪੂਰਨ ਸੰਕਲਪ ਹੁੰਦਾ ਹੈ ਜਿਸ ਨੂੰ ਸੈਂਪਲਿੰਗ ਥਿਊਰਮ ਕਿਹਾ ਜਾਂਦਾ ਹੈ। ਇਹ ਥਿਊਰਮ ਕਹਿੰਦੀ ਹੈ ਕਿ ਕਿਸੇ ਐਨਾਲੌਗ ਸਿਗਨਲ ਨੂੰ ਡਿਜੀਟਲ ਰੂਪ ਵਿੱਚ ਬਿਨਾਂ ਜਾਣਕਾਰੀ ਗਵਾਏ ਬਦਲਣ ਲਈ ਸੈਂਪਲਿੰਗ ਰੇਟ ਇਨਪੁਟ ਸਿਗਨਲ ਵਿੱਚ ਮੌਜੂਦ ਸਭ ਤੋਂ ਉੱਚੀ ਫ੍ਰੀਕੁਐਂਸੀ ਦੇ 2 ਗੁਣਾ ਤੋਂ ਘੱਟ ਨਹੀਂ ਹੋਣੀ ਚਾਹੀਦੀ। ਇਸ ਘੱਟੋ-ਘੱਟ ਲੋੜੀਂਦੀ ਰੇਟ ਨੂੰ ਨਾਈਕੁਇਸਟ ਫ੍ਰੀਕੁਐਂਸੀ ਕਿਹਾ ਜਾਂਦਾ ਹੈ। ਜੇਕਰ ਸੈਂਪਲਿੰਗ ਰੇਟ ਨਾਈਕੁਇਸਟ ਫ੍ਰੀਕੁਐਂਸੀ ਨਾਲੋਂ ਘੱਟ ਹੋਵੇ, ਤਾਂ ਆਊਟਪੁੱਟ ਸਿਗਨਲ ਵਿੱਚ ਅਲਾਈਜ਼ਿੰਗ ਨਾਮਕ ਸਮੱਸਿਆ ਕਰਕੇ ਗਲਤੀਆਂ ਆ ਸਕਦੀਆਂ ਹਨ। ਇਸ ਲਈ ਸਾਨੂੰ ਸੈਂਪਲਿੰਗ ਰੇਟ ਧਿਆਨ ਨਾਲ ਚੁਣਨੀ ਚਾਹੀਦੀ ਹੈ ਤਾਂ ਜੋ ADC signal ਨੂੰ ਠੀਕ ਤਰੀਕੇ ਨਾਲ ਕੈਪਚਰ ਕਰ ਸਕੇ।
ਇਸ ਤਰ੍ਹਾਂ ਸੈਂਪਲਿੰਗ ਰੇਟ ਸਾਨੂੰ ਦੱਸਦੀ ਹੈ ਕਿ ADC input signal ਦੇ ਅਨੁਸਾਰ ਕਿੰਨੀ ਤੇਜ਼ੀ ਨਾਲ ਚੱਲ ਸਕਦਾ ਹੈ। ਇਹ ਆਡੀਓ, ਵੀਡੀਓ ਅਤੇ ਕਮਿਊਨੀਕੇਸ਼ਨ ਸਿਸਟਮਾਂ ਵਰਗੀਆਂ ਐਪਲੀਕੇਸ਼ਨਾਂ ਵਿੱਚ ਬਹੁਤ ਮਹੱਤਵਪੂਰਨ ਹੁੰਦੀ ਹੈ, ਜਿੱਥੇ ਸਿਗਨਲ ਬਹੁਤ ਤੇਜ਼ੀ ਨਾਲ ਬਦਲਦੇ ਹਨ। ਹੁਣ ਅਸੀਂ ADC ਦੀ ਪ੍ਰਦਰਸ਼ਨ ਸੰਬੰਧੀ ਇੱਕ ਹੋਰ ਮਹੱਤਵਪੂਰਨ ਪ੍ਰਦਰਸ਼ਨ ਮਾਪਦੰਡ, ਪਰਿਵਰਤਨ ਸਮਾਂ ਜਾਣੀ ਕਿ ਕਨਵਰਜਨ ਟਾਈਮ ਨੂੰ ਸਮਝਾਂਗੇ। ਕਨਵਰਜਨ ਟਾਈਮ ਉਹ ਕੁੱਲ ਸਮਾਂ ਹੁੰਦਾ ਹੈ ਜੋ ADC ਇੱਕ ਐਨਾਲੌਗ ਇਨਪੁਟ ਸਿਗਨਲ ਨੂੰ ਡਿਜੀਟਲ ਆਊਟਪੁੱਟ ਵਿੱਚ ਬਦਲਣ ਵਿੱਚ ਲਾਉਂਦਾ ਹੈ। ਇਹ ਸਮਾਂ ਉਸ ਵੇਲੇ ਸ਼ੁਰੂ ਹੁੰਦਾ ਹੈ ਜਦੋਂ ਸੈਂਪਲ ਲੈਣਾ ਸ਼ੁਰੂ ਹੁੰਦਾ ਹੈ ਅਤੇ ਉਸ ਵੇਲੇ ਖਤਮ ਹੁੰਦਾ ਹੈ ਜਦੋਂ ਡਿਜੀਟਲ ਆਊਟਪੁੱਟ ਮਿਲ ਜਾਂਦਾ ਹੈ। ਕਨਵਰਜਨ ਟਾਈਮ ADC ਦੀ ਕਿਸਮ ਅਤੇ ਇਸ ਦੇ ਅੰਦਰੂਨੀ ਸਰਕਿਟ ਤੇ ਨਿਰਭਰ ਕਰਦਾ ਹੈ। ਕੁਝ ADC ਬਹੁਤ ਤੇਜ਼ ਹੁੰਦੇ ਹਨ ਅਤੇ ਘੱਟ ਸਮਾਂ ਲੈਂਦੇ ਹਨ, ਜਦਕਿ ਕਈ ਹੋਰ ADC ਥੋੜ੍ਹਾ ਜਿਹਾ ਜ਼ਿਆਦਾ ਸਮਾਂ ਲੈਂਦੇ ਹਨ। ਉਦਾਹਰਣ ਵਜੋਂ, ਸਕਸੈਸਿਵ ਅਪਰੋਕਸੀਮੇਸ਼ਨ ਰਜ਼ਿਸਟਰ ਜਾਂ SAR ADC dual slope ADC ਨਾਲੋਂ ਤੇਜ਼ ਹੁੰਦਾ ਹੈ। ਫਲੈਸ਼ ADC SAR ਨਾਲੋਂ ਵੀ ਤੇਜ਼ ਹੁੰਦਾ ਹੈ। ਕਨਵਰਜਨ ਟਾਈਮ ਨੂੰ ਮਾਪਣ ਲਈ ਅਸੀਂ ਉਸ ਦੇਰੀ ਨੂੰ ਵੇਖਦੇ ਹਾਂ ਜੋ ਕਨਵਰਜਨ ਦੇ ਸ਼ੁਰੂ ਹੋਣ ਅਤੇ ਡਿਜੀਟਲ ਆਊਟਪੁੱਟ ਆਉਣ ਦੇ ਵਿਚਕਾਰ ਹੁੰਦੀ ਹੈ। ਇਸ ਤਰ੍ਹਾਂ ਕਨਵਰਜਨ ਟਾਈਮ ਸਾਨੂੰ ਦੱਸਦਾ ਹੈ ਕਿ ADC analogue input ਮਿਲਣ ਤੋਂ ਬਾਅਦ ਕਿੰਨੀ ਤੇਜ਼ੀ ਨਾਲ ਆਊਟਪੁੱਟ ਦਿੰਦਾ ਹੈ। ਜਦੋਂ ਅਸੀਂ ਰੀਅਲ ਟਾਈਮ ਜਾਂ ਹਾਈ ਸਪੀਡ ਡਾਟਾ ਪ੍ਰੋਸੈਸਿੰਗ ਕਰ ਰਹੇ ਹੋਈਏ, ਤਾਂ ਇਹ ਇੱਕ ਮਹੱਤਵਪੂਰਨ ਵਿਸ਼ੇਸ਼ਤਾ ਹੁੰਦੀ ਹੈ। ਹੁਣ ਆਓ ਅਸੀਂ ਕੁਆਂਟਾਈਜੇਸ਼ਨ ਐਰਰ ਬਾਰੇ ਗੱਲ ਕਰੀਏ, ਜੋ ਕਿ ADC ਦੇ ਡਿਜੀਟਲ ਆਊਟਪੁੱਟ ਵਿੱਚ ਗਲਤੀ ਆਉਣ ਦਾ ਇੱਕ ਵੱਡਾ ਕਾਰਨ ਹੈ। ਜਦੋਂ ਇੱਕ ADC analogue signal ਨੂੰ ਡਿਜੀਟਲ ਰੂਪ ਵਿੱਚ ਤਬਦੀਲ ਕਰਦਾ ਹੈ, ਤਾਂ ਇਨਪੁਟ ਰੇਂਜ ਨੂੰ ਨਿਸ਼ਚਿਤ ਗਿਣਤੀ ਵਾਲੇ ਲੈਵਲਾਂ ਵਿੱਚ ਵੰਡ ਦਿੰਦਾ ਹੈ। ਹਰ ਐਨਾਲੌਗ ਮੁੱਲ ਨੂੰ ਸਭ ਤੋਂ ਨੇੜਲੇ ਡਿਜੀਟਲ ਲੈਵਲ ਦੇ ਨਾਲ ਮਿਲਾਇਆ ਜਾਂਦਾ ਹੈ। ਇਸ ਕਾਰਨ ਆਊਟਪੁੱਟ ਸਹੀ ਤਰੀਕੇ ਨਾਲ ਇਨਪੁੱਟ ਦੇ ਬਰਾਬਰ ਨਹੀਂ ਹੁੰਦੀ। ਅਸਲ ਐਨਾਲੌਗ ਇਨਪੁੱਟ ਅਤੇ ਤਬਦੀਲ ਕੀਤੇ ਡਿਜੀਟਲ ਆਊਟਪੁੱਟ ਵਿਚਕਾਰ ਇਸ ਛੋਟੇ ਅੰਤਰ ਨੂੰ ਕੁਆਂਟਾਈਜੇਸ਼ਨ ਐਰਰ ਕਿਹਾ ਜਾਂਦਾ ਹੈ। ਇਹ ਐਰਰ ਇਸ ਕਰਕੇ ਆਉਂਦਾ ਹੈ ਕਿਉਂਕਿ ADC ਹਰ ਸੰਭਵ ਐਨਾਲੌਗ ਮੁੱਲ ਨੂੰ ਬਿਲਕੁਲ ਠੀਕ ਤਰੀਕੇ ਨਾਲ ਨਹੀਂ ਦਰਸਾ ਸਕਦਾ। ਇਹ ਸਿਰਫ ਆਪਣੇ ਰੈਜ਼ੋਲਿਊਸ਼ਨ ਦੇ ਅਨੁਸਾਰ ਨਿਰਧਾਰਿਤ ਲੈਵਲਾਂ ਵਿੱਚ ਹੀ ਆਊਟਪੁੱਟ ਦੇ ਸਕਦਾ ਹੈ। ਜ਼ਿਆਦਾ ਰੈਜ਼ੋਲਿਊਸ਼ਨ ਹੋਣ ਦਾ ਅਰਥ ਹੈ ਜ਼ਿਆਦਾ ਲੈਵਲ ਤੇ ਘੱਟ ਕੁਆਂਟਾਈਜੇਸ਼ਨ ਐਰਰ। ਘੱਟ ਰੈਜ਼ੋਲਿਊਸ਼ਨ ਹੋਣ ਦਾ ਅਰਥ ਹੈ ਘੱਟ ਲੈਵਲ ਤੇ ਵੱਧ ਐਰਰ। ADC ਵਿੱਚ ਕੁਆਂਟਾਈਜੇਸ਼ਨ ਐਰਰ ਹਮੇਸ਼ਾ ਮੌਜੂਦ ਰਹਿੰਦਾ ਹੈ। ਅਸੀਂ ਇਸ ਨੂੰ ਪੂਰੀ ਤਰ੍ਹਾਂ ਖਤਮ ਨਹੀਂ ਕਰ ਸਕਦੇ, ਪਰ ਅਸੀਂ ਇਸ ਨੂੰ ਘੱਟ ਕਰ ਸਕਦੇ ਹਾਂ ਜੇਕਰ ਅਸੀਂ ਜ਼ਿਆਦਾ ਰੈਜ਼ੋਲਿਊਸ਼ਨ ਵਾਲਾ ADC ਵਰਤਦੇ ਹਾਂ। ਕੁਆਂਟਾਈਜੇਸ਼ਨ ਐਰਰ ਆਮ ਤੌਰ ਤੇ LSB ਦੇ ਇੱਕ ਹਿੱਸੇ ਵਜੋਂ ਮਾਪਿਆ ਜਾਂਦਾ ਹੈ। ਉਦਾਹਰਣ ਵਜੋਂ, ਇੱਕ ਆਦਰਸ਼ ADC ਵਿੱਚ ਵੱਧ ਤੋਂ ਵੱਧ ਕੁਆਂਟਾਈਜੇਸ਼ਨ ਐਰਰ ±0.5 LSB ਹੁੰਦਾ ਹੈ। ਇਸ ਤਰ੍ਹਾਂ ਕੁਆਂਟਾਈਜੇਸ਼ਨ ਐਰਰ ਇੱਕ ਅਜਿਹਾ ਅੰਤਰ ਹੁੰਦਾ ਹੈ ਜੋ ਉਦੋਂ ਆਉਂਦਾ ਹੈ ਜਦੋਂ ਇੱਕ ਨਿਰੰਤਰ ਐਨਾਲੌਗ ਸਿਗਨਲ ਨੂੰ ਸੀਮਤ ਡਿਜੀਟਲ ਰੂਪ ਵਿੱਚ ਬਦਲਿਆ ਜਾਂਦਾ ਹੈ। ਸਹੀ ਡਿਜੀਟਲ ਆਊਟਪੁੱਟ ਪ੍ਰਾਪਤ ਕਰਨ ਲਈ, ਖਾਸ ਕਰਕੇ ਸੰਵੇਦਨਸ਼ੀਲ ਐਪਲੀਕੇਸ਼ਨਾਂ ਵਿੱਚ, ਇਹ ਜ਼ਰੂਰੀ ਹੈ ਕਿ ਇਹ ਐਰਰ ਘੱਟ ਤੋਂ ਘੱਟ ਹੋਵੇ।
ਅੰਤ ਵਿੱਚ ਆਓ ADC ਦੀ ਲੀਨੀਅਰਿਟੀ ਬਾਰੇ ਜਾਣੀਏ, ਜੋ ਇਹ ਦੱਸਦੀ ਹੈ ਕਿ ਪੂਰੀ ਇਨਪੁਟ ਰੇਂਜ ਵਿੱਚ ਆਊਟਪੁੱਟ ਕਿੰਨੀ ਇਕਸਾਰ ਹੈ। ਲੀਨੀਅਰਿਟੀ ਇਹ ਦਿਖਾਉਂਦੀ ਹੈ ਕਿ ADC ਪੂਰੀ ਇਨਪੁਟ ਰੇਂਜ ਵਿੱਚ ਐਨਾਲੌਗ ਇਨਪੁਟ ਨੂੰ ਕਿੰਨਾ ਸਮਾਨ ਤਰੀਕੇ ਨਾਲ ਡਿਜੀਟਲ ਆਊਟਪੁੱਟ ਵਿੱਚ ਤਬਦੀਲ ਕਰਦਾ ਹੈ। ਇੱਕ ਆਦਰਸ਼ ADC ਵਿੱਚ ਇਨਪੁਟ ਵਿੱਚ ਬਰਾਬਰ ਬਦਲਾਅ ਨਾਲ ਡਿਜੀਟਲ ਆਊਟਪੁੱਟ ਵਿੱਚ ਵੀ ਬਰਾਬਰ ਬਦਲਾਅ ਆਉਣਾ ਚਾਹੀਦਾ ਹੈ। ਜੇਕਰ ਐਸਾ ਹੁੰਦਾ ਹੈ, ਤਾਂ ਅਸੀਂ ਕਹਿੰਦੇ ਹਾਂ ਕਿ ਇਹ ADC linear ਹੈ। ਪਰ ਅਸਲ ADCs ਵਿੱਚ ਅੰਦਰੂਨੀ ਖਾਮੀਆਂ ਕਰਕੇ ਆਊਟਪੁੱਟ ਹਰ ਬਰਾਬਰ ਇਨਪੁਟ ਬਦਲਾਅ ਲਈ ਇੱਕੋ ਜਿਹੀ ਤਰ੍ਹਾਂ ਨਾਲ ਨਹੀਂ ਬਦਲਦੀ। ਆਦਰਸ਼ ਸਿੱਧੀ ਲਾਈਨ ਵਰਗੇ ਵਿਵਹਾਰ ਤੋਂ ਜੋ ਇਹ ਫਰਕ ਹੁੰਦਾ ਹੈ, ਉਸ ਨੂੰ ਨਾਨ ਲੀਨੀਅਰਿਟੀ ਕਿਹਾ ਜਾਂਦਾ ਹੈ। ਨਾਨ ਲੀਨੀਅਰਿਟੀ ਦੀਆਂ ਦੋ ਮੁੱਖ ਕਿਸਮਾਂ ਹੁੰਦੀਆਂ ਹਨ, ਡਿਫਰੈਂਸ਼ੀਅਲ ਨਾਨ ਲੀਨੀਅਰਿਟੀ ਅਤੇ integral non linearity. Differential non linearity ਦੱਸਦੀ ਹੈ ਕਿ ਹਰ ਕਦਮ ਦਾ ਆਕਾਰ, ਭਾਵ ਸਟੈਪ ਸਾਈਜ਼, ਇੱਕ ਪੱਧਰ ਤੋਂ ਦੂਜੇ ਪੱਧਰ ਤੱਕ ਕਿੰਨਾ ਵੱਖਰਾ ਹੁੰਦਾ ਹੈ। ਇੰਟੈਗਰਲ ਨਾਨ ਲੀਨੀਅਰਿਟੀ ਦੱਸਦੀ ਹੈ ਕਿ ਪੂਰੀ ਰੇਂਜ ਵਿੱਚ ਅਸਲ ਆਊਟਪੁੱਟ ਆਦਰਸ਼ ਸਿੱਧੀ ਲਾਈਨ ਵਿਵਹਾਰ ਤੋਂ ਕਿੰਨੀ ਦੂਰ ਹੈ। ਸੰਖੇਪ ਵਿੱਚ ਅਸੀਂ ਕਹਿ ਸਕਦੇ ਹਾਂ ਕਿ ADC ਦੀਆਂ ਇਹ ਮੁੱਖ ਪ੍ਰਦਰਸ਼ਨ ਵਿਸ਼ੇਸ਼ਤਾਵਾਂ, ਜਿਵੇਂ ਕਿ resolution, accuracy, sampling rate, conversion time, quantization error ਅਤੇ ਲੀਨੀਅਰਿਟੀ, ਸਾਨੂੰ ਵੱਖ-ਵੱਖ ADCs ਦੀ ਤੁਲਨਾ ਕਰਨ ਅਤੇ ਅਸਲ ਜ਼ਰੂਰਤਾਂ ਅਨੁਸਾਰ ਤੇਜ਼ੀ, ਸ਼ੁੱਧਤਾ ਅਤੇ ਵਧੀਆ ਸਿਗਨਲ ਗੁਣਵੱਤਾ, ਭਾਵ ਵਧੀਆ ਸਿਗਨਲ ਕੁਆਲਿਟੀ ਲਈ ਸਭ ਤੋਂ ਢੁਕਵਾਂ ADC ਚੁਣਨ ਵਿੱਚ ਮਦਦ ਕਰਦੀਆਂ ਹਨ। ਹੁਣ ਜਦੋਂ ਅਸੀਂ ਐਨਾਲੌਗ ਤੋਂ ਡਿਜੀਟਲ ਕਨਵਰਟਰਾਂ ਦੀਆਂ ਮਹੱਤਵਪੂਰਨ ਪ੍ਰਦਰਸ਼ਨ ਵਿਸ਼ੇਸ਼ਤਾਵਾਂ ਨੂੰ ਸਮਝ ਲਿਆ ਹੈ, ਤਾਂ ਆਓ ਹੁਣ ਇਹਨਾਂ ਦੇ ਉਪਯੋਗਾਂ, ਭਾਵ ਐਪਲੀਕੇਸ਼ਨਸ ਬਾਰੇ ਗੱਲ ਕਰੀਏ। ਹੁਣ ਅਸੀਂ ਜਾਣਦੇ ਹਾਂ ਕਿ ਜਦੋਂ ਵੀ ਅਸਲ ਦੁਨੀਆ ਦੇ ਐਨਾਲੌਗ ਸਿਗਨਲ ਨੂੰ ਅਸੀਂ ਇਸ ਤਰ੍ਹਾਂ ਦੇ ਡਿਜੀਟਲ ਡਾਟਾ ਵਿੱਚ ਬਦਲਣਾ ਹੁੰਦਾ ਹੈ ਜੋ ਮਾਈਕਰੋਕੰਟਰੋਲਰ, ਕੰਪਿਊਟਰ ਜਾਂ ਹੋਰ ਡਿਜੀਟਲ ਸਿਸਟਮ ਸਮਝ ਸਕਣ, ਤਾਂ ADC ਦੀ ਲੋੜ ਪੈਂਦੀ ਹੈ। ਇਹ ਐਨਾਲੌਗ ਸਿਗਨਲ ਵੱਖ-ਵੱਖ ਸੈਂਸਰਾਂ ਅਤੇ ਇਨਪੁਟ ਡਿਵਾਈਸਸ ਤੋਂ ਆ ਸਕਦੇ ਹਨ। ADC ਦੇ ਸਭ ਤੋਂ ਆਮ ਉਪਯੋਗਾਂ ਵਿੱਚੋਂ ਇੱਕ ਇਸ ਦਾ ਉਪਯੋਗ ਡਿਜੀਟਲ ਮਲਟੀਮੀਟਰਾਂ ਅਤੇ ਹੋਰ ਮਾਪਣ ਵਾਲੇ ਉਪਕਰਨਾਂ ਵਿੱਚ ਹੈ। ਇਹਨਾਂ ਉਪਕਰਨਾਂ ਵਿੱਚ ਇਨਪੁਟ ਐਨਾਲੌਗ ਹੁੰਦੀ ਹੈ। ADC ਇਸ ਨੂੰ ਡਿਜੀਟਲ ਮੁੱਲ ਵਿੱਚ ਬਦਲਦਾ ਹੈ, ਜੋ ਕਿ ਫਿਰ ਡਿਸਪਲੇ ਤੇ ਵਿਖਾਇਆ ਜਾਂਦਾ ਹੈ। ADC ਤਾਪਮਾਨ ਕੰਟਰੋਲ ਸਿਸਟਮਾਂ ਵਿੱਚ ਵੀ ਵਰਤੇ ਜਾਂਦੇ ਹਨ। ਉਦਾਹਰਣ ਵਜੋਂ, ਜੇ ਅਸੀਂ LM35 ਵਰਗਾ ਤਾਪਮਾਨ ਸੈਂਸਰ ਵਰਤਦੇ ਹਾਂ, ਤਾਂ ਇਹ ਤਾਪਮਾਨ ਦੇ ਆਧਾਰ ਤੇ ਇੱਕ ਐਨਾਲੌਗ ਵੋਲਟੇਜ ਆਊਟਪੁੱਟ ਦਿੰਦਾ ਹੈ। ਇੱਕ ADC ਇਸ ਵੋਲਟੇਜ ਨੂੰ ਡਿਜੀਟਲ ਮੁੱਲ ਵਿੱਚ ਬਦਲਦਾ ਹੈ ਤਾਂ ਜੋ ਮਾਈਕਰੋਕੰਟਰੋਲਰ ਤਾਪਮਾਨ ਨੂੰ ਪੜ੍ਹ ਸਕੇ, ਪ੍ਰੋਸੈਸ ਕਰ ਸਕੇ ਤੇ ਉਸ ਨੂੰ ਡਿਸਪਲੇ ਕਰ ਸਕੇ ਜਾਂ ਕੰਟਰੋਲ ਲਈ ਵਰਤ ਸਕੇ।
ਮੈਡੀਕਲ ਡਿਵਾਈਸਸ ਜਿਵੇਂ ਕਿ ਡਿਜੀਟਲ ਥਰਮਾਮੀਟਰ, ECG ਮਸ਼ੀਨਾਂ ਅਤੇ ਪੇਸ਼ੈਂਟ ਮੋਨੀਟਰਿੰਗ ਸਿਸਟਮਾਂ ਵਿੱਚ ADC ਸੈਂਸਰਾਂ ਤੋਂ ਆਉਣ ਵਾਲੇ ਐਨਾਲੌਗ ਸਿਗਨਲਾਂ ਨੂੰ ਡਿਜੀਟਲ ਰੂਪ ਵਿੱਚ ਬਦਲਣ ਵਿੱਚ ਮਦਦ ਕਰਦੇ ਹਨ। ਇਹ ਡਿਜੀਟਲ ਡਾਟਾ ਫਿਰ ਡਿਸਪਲੇ ਕੀਤਾ ਜਾ ਸਕਦਾ ਹੈ, ਸਟੋਰ ਕੀਤਾ ਜਾ ਸਕਦਾ ਹੈ ਜਾਂ ਵਿਸ਼ਲੇਸ਼ਣ ਲਈ ਟਰਾਂਸਮਿਟ ਕੀਤਾ ਜਾ ਸਕਦਾ ਹੈ। ਕਮਿਊਨੀਕੇਸ਼ਨ ਸਿਸਟਮ ਜਿਵੇਂ ਕਿ ਮੋਬਾਈਲ ਫੋਨ, ਵਾਈਫਾਈ ਅਤੇ ਰੇਡੀਓ ਵਿੱਚ ADC analogue ਸਿਗਨਲਾਂ ਨੂੰ ਡਿਜੀਟਲ ਰੂਪ ਵਿੱਚ ਬਦਲਣ ਲਈ ਵਰਤੇ ਜਾਂਦੇ ਹਨ, ਤਾਂ ਜੋ ਉਹਨਾਂ ਦੀ ਪ੍ਰੋਸੈਸਿੰਗ ਅਤੇ ਟਰਾਂਸਮਿਸ਼ਨ ਹੋ ਸਕੇ। ਉਦਾਹਰਣ ਵਜੋਂ, ਜਦੋਂ ਅਸੀਂ ਫੋਨ ਉੱਤੇ ਗੱਲ ਕਰ ਰਹੇ ਹੁੰਦੇ ਹਾਂ, ਤਾਂ ਆਵਾਜ਼ ਦਾ ਐਨਾਲੌਗ ਸਿਗਨਲ ADC ਰਾਹੀਂ ਡਿਜੀਟਲ ਬਣਾਇਆ ਜਾਂਦਾ ਹੈ, ਤਾਂ ਜੋ ਇਸ ਨੂੰ ਡਿਜੀਟਲ ਤਰੀਕੇ ਨਾਲ ਪ੍ਰੋਸੈਸ ਕੀਤਾ ਜਾ ਸਕੇ। ADC digital signal processing ਨੂੰ ਸੰਭਵ ਬਣਾਉਂਦੇ ਹਨ, ਜਿਸ ਨਾਲ ਆਵਾਜ਼ ਸਾਫ਼ ਹੁੰਦੀ ਹੈ, ਨੋਇਜ਼ ਘੱਟ ਹੁੰਦੀ ਹੈ ਅਤੇ ਸੁਰੱਖਿਅਤ ਡਾਟਾ ਟਰਾਂਸਮਿਸ਼ਨ ਸੰਭਵ ਬਣਦੀ ਹੈ। ਇੱਕ ਹੋਰ ਮੁੱਖ ਉਪਯੋਗ ਆਡੀਓ ਅਤੇ ਵੀਡੀਓ ਰਿਕਾਰਡਿੰਗ ਵਿੱਚ ਹੁੰਦਾ ਹੈ। ਡਿਜੀਟਲ ਆਡੀਓ ਰਿਕਾਰਡਰਾਂ ਵਿੱਚ ਮਾਈਕ੍ਰੋਫੋਨ ਐਨਾਲੌਗ ਆਵਾਜ਼ ਸਿਗਨਲ ਕੈਪਚਰ ਕਰਦੇ ਹਨ। ਇਹ ਸਿਗਨਲ ਹਾਈ ਸਪੀਡ ਅਤੇ ਹਾਈ ਰੈਜ਼ੋਲਿਊਸ਼ਨ ADC ਰਾਹੀਂ ਡਿਜੀਟਲ ਰੂਪ ਵਿੱਚ ਬਦਲੇ ਜਾਂਦੇ ਹਨ। ਇਹੀ ਕੰਮ ਵੀਡੀਓ ਕੈਮਰਿਆਂ ਵਿੱਚ ਵੀ ਹੁੰਦਾ ਹੈ, ਜਿੱਥੇ ਇਮੇਜ ਸੈਂਸਰਾਂ ਦੁਆਰਾ ਕੈਪਚਰ ਹੋਈ ਰੌਸ਼ਨੀ ਵੋਲਟੇਜ ਸਿਗਨਲ ਵਿੱਚ ਬਦਲਦੀ ਹੈ ਅਤੇ ਫਿਰ ADC ਰਾਹੀਂ ਡਿਜੀਟਲ ਵੀਡੀਓ ਵਜੋਂ ਸਟੋਰ ਕਰਨ ਲਈ ਡਿਜੀਟਲ ਬਣਾਈ ਜਾਂਦੀ ਹੈ। ADC industrial control ਸਿਸਟਮਾਂ ਵਿੱਚ ਵੀ ਉਪਯੋਗ ਹੁੰਦੇ ਹਨ, ਜਿੱਥੇ ਇਹ ਪ੍ਰੈਸ਼ਰ, ਤਾਪਮਾਨ ਅਤੇ ਰੌਸ਼ਨੀ ਦੀ ਤੀਬਰਤਾ ਵਰਗੇ ਐਨਾਲੌਗ ਇਨਪੁਟ ਪੜ੍ਹਦੇ ਹਨ। ਇਹਨਾਂ ਮੁੱਲਾਂ ਨੂੰ ਡਿਜੀਟਲ ਰੂਪ ਵਿੱਚ ਬਦਲਿਆ ਜਾਂਦਾ ਹੈ ਅਤੇ ਕੰਟਰੋਲ ਯੂਨਿਟ ਵੱਲੋਂ ਫੈਸਲੇ ਲੈਣ ਜਾਂ ਆਟੋਮੇਸ਼ਨ ਕਾਰਜ ਕਰਨ ਲਈ ਵਰਤਿਆ ਜਾਂਦਾ ਹੈ। ਆਟੋਮੋਬਾਈਲਸ ਵਿੱਚ ADCs engine control ਯੂਨਿਟਾਂ ਭਾਵ ECUs ਵਿੱਚ ਮੌਜੂਦ ਹੁੰਦੇ ਹਨ। ਵਾਹਨ ਵਿੱਚ ਵੱਖ-ਵੱਖ ਐਨਾਲੌਗ ਸੈਂਸਰ ਜਿਵੇਂ ਕਿ oxygen sensor, throttle position sensor ਅਤੇ ਸਪੀਡ ਸੈਂਸਰ ਐਨਾਲੌਗ ਸਿਗਨਲ ਤਿਆਰ ਕਰਦੇ ਹਨ। ADC ਇਹਨਾਂ ਸਿਗਨਲਾਂ ਨੂੰ ਬਦਲਣ ਵਿੱਚ ਮਦਦ ਕਰਦੇ ਹਨ, ਤਾਂ ਜੋ ਇੰਜਨ ਕੰਟਰੋਲ ਯੂਨਿਟ ਇੰਜਨ ਦੀ ਕਾਰਗੁਜ਼ਾਰੀ ਅਤੇ ਨਿਕਾਸ ਪੱਧਰਾਂ ਦੀ ਨਿਗਰਾਨੀ ਕਰ ਸਕੇ ਅਤੇ ਉਹਨਾਂ ਨੂੰ ਕੰਟਰੋਲ ਕਰ ਸਕੇ। ਰੋਬੋਟਿਕਸ ਅਤੇ ਆਟੋਮੇਸ਼ਨ ਵਿੱਚ ADC ਮਸ਼ੀਨਾਂ ਨੂੰ ਐਨਾਲੌਗ ਸੈਂਸਰਾਂ ਰਾਹੀਂ ਵਾਤਾਵਰਣ ਨੂੰ ਸਮਝਣ ਅਤੇ ਡਿਜੀਟਲ ਡਾਟਾ ਦੇ ਆਧਾਰ 'ਤੇ ਫੈਸਲੇ ਲੈਣ ਵਿੱਚ ਮਦਦ ਕਰਦੇ ਹਨ। ਹੁਣ ਜਦੋਂ ਅਸੀਂ ਦੇਖ ਲਿਆ ਹੈ ਕਿ ADCs ਕਿੰਨੀ ਵੱਧ ਗਿਣਤੀ ਵਿੱਚ ਅਸਲ ਜੀਵਨ ਦੇ ਵੱਖ-ਵੱਖ ਸਿਸਟਮਾਂ ਵਿੱਚ ਵਰਤੇ ਜਾਂਦੇ ਹਨ, ਤਾਂ ਇਹ ਸਾਫ਼ ਹੈ ਕਿ ਡਿਜੀਟਲ ਇਲੈਕਟ੍ਰੋਨਿਕਸ ਦੀ ਦੁਨੀਆ ਵਿੱਚ ਇਹ ਕਿੰਨੇ ਮਹੱਤਵਪੂਰਨ ਹਨ। ਹੁਣ ਆਓ ਸੰਖੇਪ ਵਿੱਚ ਦੋ ICs ਬਾਰੇ ਗੱਲ ਕਰੀਏ, ਜੋ ਐਨਾਲੌਗ ਤੋਂ ਡਿਜੀਟਲ ਕਨਵਰਜਨ ਲਈ ਵਰਤੇ ਜਾਂਦੇ ਹਨ। ਇਹ ਸਾਨੂੰ ਸਮਝਣ ਵਿੱਚ ਮਦਦ ਕਰੇਗਾ ਕਿ ਅਸਲ ਸਰਕਟਾਂ ਵਿੱਚ ADCs ਕਿਵੇਂ ਵਰਤੇ ਜਾਂਦੇ ਹਨ। ਇੱਕ ਆਮ ਤੌਰ ਤੇ ਵਰਤਿਆ ਜਾਂਦਾ ADC IC ADC 0808 ਹੈ। ਇਹ ਇੱਕ 8 ਬਿਟ ADC ਹੈ, ਜਿਸ ਦਾ ਅਰਥ ਹੈ ਇਹ ਇਨਪੁਟ ਵੋਲਟੇਜ ਰੇਂਜ ਲਈ 256 ਵੱਖ-ਵੱਖ ਡਿਜੀਟਲ ਆਊਟਪੁੱਟ ਦੇ ਸਕਦਾ ਹੈ।
ਇਸ ਵਿੱਚ 8 ਇਨਪੁਟ ਚੈਨਲ ਹੁੰਦੇ ਹਨ। ਇਸ ਲਈ ਅਸੀਂ 8 ਵੱਖ-ਵੱਖ ਐਨਾਲੌਗ ਸਿਗਨਲ ਜੋੜ ਸਕਦੇ ਹਾਂ ਅਤੇ ਇੱਕ ਮਲਟੀਪਲੈਕਸਰ ਦੀ ਵਰਤੋਂ ਕਰਕੇ ਇੱਕ ਸਮੇਂ ਵਿੱਚ ਇੱਕ ਚੁਣ ਸਕਦੇ ਹਾਂ। ਇਹ ਕਨਵਰਜਨ ਲਈ ਸਕਸੈਸਿਵ ਅਪਰੋਕਸੀਮੇਸ਼ਨ ਢੰਗ ਵਰਤਦਾ ਹੈ, ਜੋ ਗਤੀ ਅਤੇ ਸ਼ੁੱਧਤਾ ਦੇ ਵਿਚਕਾਰ ਚੰਗਾ ਸੰਤੁਲਨ ਦਿੰਦਾ ਹੈ। ਇੱਕ ਹੋਰ ਉਪਯੋਗੀ ADC IC MCP3008 ਹੈ। ਇਹ ਇੱਕ 10 ਬਿਟ ADC ਹੈ, ਜਿਸ ਦਾ ਮਤਲਬ ਹੈ ਕਿ ਇਹ ADC 0808 ਵਰਗੇ 8 ਬਿਟ ADC ਨਾਲੋਂ ਵੱਧ ਰੈਜ਼ੋਲੂਸ਼ਨ ਦਿੰਦਾ ਹੈ। ਇਸ ਵਿੱਚ 8 ਐਨਾਲੌਗ ਇਨਪੁਟ ਚੈਨਲ ਹੁੰਦੇ ਹਨ ਅਤੇ ਇਹ SPI protocol ਰਾਹੀਂ ਕੰਮ ਕਰਦਾ ਹੈ, ਜਿਸ ਕਰਕੇ ਇਹ Arduino, Raspberry Pi ਅਤੇ ਹੋਰ ਆਧੁਨਿਕ ਮਾਈਕਰੋਕੰਟਰੋਲਰਾਂ ਨਾਲ ਵਰਤੋਂ ਲਈ ਢੁਕਵਾਂ ਬਣਦਾ ਹੈ। ਇਹ ਤੇਜ਼ ਅਤੇ ਸਹੀ ਡਿਜੀਟਲ ਕਨਵਰਜਨ ਦਿੰਦਾ ਹੈ ਅਤੇ ਉਹਨਾਂ ਐਪਲੀਕੇਸ਼ਨਾਂ ਵਿੱਚ ਆਮ ਤੌਰ 'ਤੇ ਵਰਤਿਆ ਜਾਂਦਾ ਹੈ ਜਿੱਥੇ ਵੱਧ ਰੈਜ਼ੋਲੂਸ਼ਨ ਦੀ ਲੋੜ ਹੁੰਦੀ ਹੈ। ਤੁਸੀਂ ਰੈਜ਼ੋਲੂਸ਼ਨ, ਪਰਿਵਰਤਨ ਸਮਾਂ, ਸ਼ੁੱਧਤਾ ਅਤੇ ਇਨਪੁਟ ਵੋਲਟੇਜ ਰੇਂਜ ਵਰਗੀਆਂ ਵਿਸ਼ੇਸ਼ਤਾਵਾਂ ਲਈ ਇਹਨਾਂ ICs ਦੀਆਂ ਡਾਟਾ ਸ਼ੀਟਾਂ ਰਾਹੀਂ ਵਿਸਥਾਰਿਤ ਜਾਣਕਾਰੀ ਲੈ ਸਕਦੇ ਹੋ। ਇਹ ਡਾਟਾ ਸ਼ੀਟਾਂ ਇਹ ਵੀ ਦੱਸਦੀਆਂ ਹਨ ਕਿ IC ਨੂੰ ਸਰਕਿਟ ਵਿੱਚ ਕਿਵੇਂ ਜੋੜਨਾ ਹੈ ਅਤੇ ਕਿਹੜੇ ਕੰਟਰੋਲ ਸਿਗਨਲ ਲੋੜੀਂਦੇ ਹਨ। ਇਹ ICs ਆਸਾਨੀ ਨਾਲ ਉਪਲਬਧ ਹਨ, ਕੀਮਤ ਵਿੱਚ ਘੱਟ ਹਨ ਅਤੇ ਪ੍ਰੋਜੈਕਟਾਂ ਵਿੱਚ ਆਮ ਤੌਰ 'ਤੇ ਵਰਤੇ ਜਾਂਦੇ ਹਨ। ਇਸ ਲਈ ਇਹਨਾਂ ਬਾਰੇ ਜਾਣਨਾ ਸਾਨੂੰ ਇਹ ਸਮਝਣ ਵਿੱਚ ਮਦਦ ਕਰਦਾ ਹੈ ਕਿ ਅਸਲ ਸਿਸਟਮਾਂ ਵਿੱਚ ADCs ਕਿਵੇਂ ਕੰਮ ਕਰਦੇ ਹਨ। ਇਸ ਨਾਲ ਅਸੀਂ ਨਾ ਸਿਰਫ ਅੱਜ ਦੇ ਵਿਸ਼ੇ ਨੂੰ ਪੂਰਾ ਕਰਦੇ ਹਾਂ, ਸਗੋਂ Digital Electronics Theory and Practice ਉੱਤੇ ਇਸ MOOC ਦੇ ਅੰਤ ਵਿੱਚ ਪਹੁੰਚ ਗਏ ਹਾਂ। ਇਸ ਵਿੱਦਿਅਕ ਯਾਤਰਾ ਦਾ ਹਿੱਸਾ ਬਣਨ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਆਤਮ ਵਿਸ਼ਵਾਸ ਅਤੇ ਦਿਲਚਸਪੀ ਨਾਲ ਇਲੈਕਟ੍ਰੋਨਿਕਸ ਦੀ ਦੁਨੀਆ ਨੂੰ ਖੋਜਦੇ ਰਹੋ। ਦੁਬਾਰਾ ਮਿਲਦੇ ਹਾਂ ਕਿਸੇ ਹੋਰ ਵਿੱਦਿਅਕ ਯਾਤਰਾ ਵਿੱਚ।